ਉਹ ਸ਼ਿਵ ਹੈ ਤੇਰਾ, ਤੂੰ ਮੇਰਾ ਖੁਦਾਇਆ, ਸ਼ਿਵ ਹੈ ਤੇਰਾ, ਤੂੰ ਮੇਰਾ ਖੁਦਾਇਆ। मेरी सांसों के, मेरी सांसों के फूलों के सहरे गुरु चरणों में तेरे लगा दूं, सूरत जो मन में बसी है।
ਜਦੋਂ ਮਨ ਡੋਲੇ ਤੇਰਾ, ਜਦੋਂ ਮਨ ਡੋਲੇ ਤੇਰਾ, ਤੂੰ ਨਦੀਆਂ ਪਾਰ ਆਇਆ ਕਰ, ਤੂੰ ਨਦੀਆਂ ਪਾਰ ਆਇਆ ਕਰ। ਜਦੋਂ ਮਨ ਡੋਲੇ ਤੇਰਾ, ਜਦੋਂ ਮਨ ਡੋਲੇ ਤੇਰਾ, ਤੂੰ ਨਦੀਆਂ ਪਾਰ ਆਇਆ ਕਰ, ਤੂੰ ਨਦੀਆਂ।
ਅਸਾਂ ਰੁਲ ਜਾਣਾ ਸੀ, ਸਾਨੂੰ ਕਿਤੇ ਨਾ ਮਿਲਦੀ ਥਾਂ, ਅਸਾਂ ਰੁਲ ਜਾਣਾ ਸੀ। ਉਹ ਸਾਨੂੰ ਕਿਤੇ ਨਾ ਮਿਲਦੀ ਥਾਂ, ਅਸਾਂ ਰੁਲ ਜਾਣਾ ਸੀ। ਸਾਨੂੰ ਕਿਤੇ ਨਾ ਮਿਲਦੀ ਥਾਂ, ਅਸਾਂ ਰੁਲ ਜਾਣਾ ਸੀ। ਉਹ ਜੇ ਤੂੰ ਨਾ ਫੜਦਾ ਸਾਡੀ ਬਾਂਹ, ਜੇ ਤੂੰ ਨਾ ਫੜਦਾ ਸਾਡੀ ਬਾਂਹ, ਅਸਾਂ ਰੁਲ ਜਾਣਾ ਸੀ। ਸਾਨੂੰ ਕਿਤੇ ਨਾ ਮਿਲਦੀ ਥਾਂ, ਅਸਾਂ ਰੁਲ ਜਾਣਾ ਸੀ। ਸਾਨੂੰ ਕਿਤੇ ਨਾ ਮਿਲਦੀ ਥਾਂ, ਅਸਾਂ ਰੁਲ ਜਾਣਾ ਸੀ। ਉਹ ਸਾਨੂੰ ਕਿਤੇ ਨਾ ਮਿਲਦੀ ਥਾਂ, ਅਸਾਂ ਰੁਲ ਜਾਣਾ।
ਆਏ ਸੀਗੇ ਜਿੱਥੇ ਆਪਣੇ ਥੱਲੇ ਸੀ ਮੰਦਿਰ 'ਚ, ਉੱਥੇ ਉਹਨਾਂ ਦੀ ਬੇਟੀ ਆਈ ਵੀ ਸੀਗੀ।
ਜੀ।
ਉਹਨਾਂ ਨੇ ਸਾਨੂੰ ਸਵਾਮੀ ਜੀ ਬਾਰੇ ਦੱਸਿਆ ਵੀ ਅਸੀਂ ਜਦ ਛੋਟੇ ਹੁੰਦੇ ਸੀ, ਸਵਾਮੀ ਜੀ ਜੂਨ ਦੀ ਛੁੱਟੀਆਂ 'ਚ ਉਰੇ ਆਉਂਦੇ ਸੀ, ਵੀ ਉਹ ਖਿੱਲਾਂ ਦਾ ਪ੍ਰਸ਼ਾਦ ਛੋਟੇ ਹੱਥਾਂ ਨਾਲ ਦਿੰਦੇ ਸੀ, ਵੀ ਉਹ ਖਿੱਲਾਂ ਸਾਨੂੰ ਮੁੱਕਦੀਆਂ ਹੀ ਨਹੀਂ ਸੀਗੀਆਂ।
ਹਾਂਜੀ ਹਾਂਜੀ। ਹਾਂਜੀ। ਮੈਂ ਨਾ ਤੁਹਾਨੂੰ ਦੱਸਦਾ, ਹੁਣ ਮੈਂ ਸਵਾਮੀ ਦੇ ਨਾ ਹੱਥ ਦੀ ਫੋਟੋ ਦੇਖ ਰਿਹਾ ਸੀਗਾ ਬੈਠਾ, ਤੇ ਤੁਸੀਂ ਦੇਖ ਸਕਦੇ ਹੋ ਵੀ ਹੱਥ ਸਵਾਮੀ ਦਾ ਕਿੱਡਾ ਵਿਸ਼ਾਲ ਹੈ।
ਹਾਂਜੀ। ਹਾਂਜੀ ਹਾਂ।
ਜਦ ਕਿ ਸਵਾਮੀ ਜੀ ਦਾ ਜਿਹੜਾ ਕੱਦ ਕਾਠੀ ਸੀਗੀ, ਛੋਟੇ ਕੱਦ ਕਾਠੀ ਦੇ ਸੀਗੇ। ਮੇਰਾ ਦੋਸਤ ਹੋ- ਮਤਲਬ ਹੁਣ ਤਾਂ ਚੜ੍ਹਾਈ ਕਰ ਗਿਆ, ਪਪਰਾਲੀ ਵਾਲਾ ਬਾਬਾ ਜੀ।
ਹਾਂਜੀ ਹਾਂਜੀ।
ਤੇ ਉਹ ਮਤਲਬ ਵੀ ਸਾਢੇ ਛੇ ਫੁੱਟ ਉਹਦੀ ਹਾਈਟ ਹੋਊਗੀ, ਤੇ ਜਿਹੜਾ ਉਹਦਾ ਹੱਥ ਹੈ, ਮੈਂ ਕਹਿੰਦਾ ਐਡਾ ਇੱਕ ਹੱਥ ਹੋਣਾ ਉਹਦਾ ਐਡਾ।
ਬੜਾ ਹੱਥ ਸੀਗਾ ਉਹਦਾ।
ਠੀਕ ਹੈ ਜੀ। ਸਵਾਮੀ ਜੀ ਦੇ ਮੈਂ ਉਹਨੂੰ ਲੈ ਕੇ ਉਹਨੂੰ ਜਬਰੀ ਸਵਾਮੀ ਜੀ ਦੇ, ਮੈਂ ਜਾਣਾ ਆਪਾਂ ਨੇ, ਕਿਹਾ ਨਹੀਂ ਯਾਰ, ਮੈਂ ਕਿਹਾ ਚੱਲ ਚੱਲ ਤਾਂ ਸਹੀ, ਆਇਆ ਤੈਨੂੰ ਦਰਸ਼ਨ ਕਰਾਵਾਂ।
ਮਿਲਿਆ ਬਾਬੇ ਨੂੰ ਆਪਾਂ ਵੀ ਦੇਖਿਆ।
ਤੇ ਸਵਾਮੀ ਜੀ ਹਰਿਦੁਆਰ ਤੋਂ ਆਏ ਸੀਗੇ, ਖਿੱਲਾਂ ਦਾ ਪ੍ਰਸ਼ਾਦ ਜਿਹੜੀ ਤੁਸੀਂ ਗੱਲ ਕਰਦੇ, ਤੇ ਖੁਸ਼ ਹੋਏ ਸਵਾਮੀ ਜੀ ਬਾਬੇ ਨੂੰ ਦੇਖ ਕੇ। ਚੱਲ ਨਾਂ ਨੂੰ ਜਿਹਾ ਪੁੱਛਿਆ ਉਹਦਾ, ਕਹਿੰਦੇ ਲੋ ਪ੍ਰਸ਼ਾਦ ਲੋ। ਫਿਰ ਜਦ ਉਹਨਾਂ ਨੇ ਸਵਾਮੀ ਜੀ ਨੇ ਏਦਾਂ ਇੱਕ ਹੱਥ ਨਾਲ ਆਇਆ ਪ੍ਰਸ਼ਾਦ ਪਾਇਆ, ਉਹਦੇ ਦੋਏ ਹੱਥਾਂ 'ਚ ਨਹੀਂ ਆਇਆ।
ਹਾਂ, ਉਹਦੇ ਹੱਥ ਬੜੇ ਸੀਗੇ ਵੈਸੇ।
ਉਹਦੇ ਉਹਦੇ ਜਦ ਕੇ ਕੌਲਿਆਂ ਵਰਗੇ ਹੱਥ ਸੀਗੇ ਉਹਦੇ, ਦੋਏ ਹੱਥਾਂ 'ਚ ਪ੍ਰਸ਼ਾਦ ਪਿਆ ਸੀਗਾ ਉਹ ਦੇਖਦਾ ਸੀ।
ਸੋ ਹੁਣ ਇੱਥੇ ਉਹਨਾਂ ਨੇ ਕਿਹਾ ਸੀ ਵੀ ਅਸੀਂ ਉਹ ਪ੍ਰਸ਼ਾਦ ਨੂੰ ਤਰਸ ਗਏ, ਉਹਨਾਂ ਨੇ ਭਾਵੁਕ ਹੋ ਗਏ, ਅੱਖਾਂ 'ਚੋਂ ਹੰਝੂ ਆ ਗਏ ਵੀ ਸਾਨੂੰ ਉੱਦਾਂ ਦਾ ਪ੍ਰਸ਼ਾਦ ਹੁਣ ਮਿਲਦਾ ਨਹੀਂ ਹੈਗਾ।
ਹਾਂਜੀ। ਤਾਂ ਉਹ ਐਂ ਜੀ, ਜਿਹੜੇ ਉਹਨਾਂ ਦਾ ਆਸ਼ੀਰਵਾਦ ਹੈ ਜਾਂ ਜੋ ਉਹਨਾਂ ਦੀਆਂ ਯਾਦਾਂ ਹੈਗੀਆਂ, ਉਹ ਸਾਡੇ ਨਾਲ ਮਤਲਬ
ਹੈਪੀ ਪ੍ਰਧਾਨ। ਜੈ ਹੋ।
ਹਾਂ।
ਹਮੇਸ਼ਾ ਹੀ। ਮੈਂ ਇੱਕ ਆਰਟੀਕਲ ਵੀ ਲਿਖਿਆ ਸੀਗਾ ਵੀ ਬੇਸ਼ੱਕ ਵੀ ਭੌਤਿਕ ਸਰੀਰਕ ਰੂਪ ਦੇ, ਸਥੂਲ ਰੂਪ ਦੇ ਵਿੱਚ ਸਾਡੇ ਵਿਚਕਾਰ ਹੈ ਨਹੀਂ, ਪਰ ਉਹ ਹਮੇਸ਼ਾ ਸਾਡੇ ਦਿਲਾਂ ਦੇ ਵਿੱਚ, ਸਾਡੇ ਭਾਵਨਾਵਾਂ ਦੇ ਵਿੱਚ ਹਮੇਸ਼ਾ ਹੀ ਮੌਜੂਦ ਰਹਿਣਗੇ।
ਕਾਕਾ ਜੀ, ਕਦੇ ਵੀ ਜਦੋਂ ਉਹਨਾਂ ਨੂੰ ਯਾਦ ਕਰਦੇ ਆ ਨਾ, ਉਹਨਾਂ ਦੀ ਸਾਨੂੰ ਵੈਸੇ ਜ਼ਰੂਰਤ ਤਾਂ ਹਮੇਸ਼ਾ ਹੀ ਰਹਿੰਦੀ ਹੈ।
ਹਾਂਜੀ, ਉਹ ਤਾਂ ਹੈ ਜੀ, ਬਿਲਕੁਲ।
ਜਿੱਥੇ ਕੋਈ ਕੰਮ ਫਸ ਜਾਵੇ, ਕਹਿੰਦੇ ਆ ਨਾ ਕਿ ਉਹਨਾਂ ਨੂੰ ਯਾਦ ਕਰੋ, ਪ੍ਰਭੂ ਆਪ ਆ ਕੇ ਉਹ ਕੰਮ ਕਰਦੇ ਆ ਵੀ ਲਓ।
ਹਾਂਜੀ ਹਾਂਜੀ, ਯਾਦ ਕਰੋ। ਮੈਂ ਜੀ ਦੱਸਦਾ ਵੀ ਮੈਂ ਸਵਾਮੀ ਦਾ ਬਹੁਤ ਇਲਤੀ ਚੇਲਾ ਤਾ, ਤੇ ਸਵਾਮੀ ਜੀ ਫਿਰ ਚੜ੍ਹਾਈ ਕਰਕੇ ਤੇ ਹੋਰ ਮੈਂ ਕਿਹਾ ਸਵਾਮੀ ਜੀ ਫਸ ਗਈ ਗੇਮ, ਹੁਣ ਕਿਆ ਕਰੀਏ, ਹੈ ਨਾ।
ਵਿਸ਼ਵਾਸ ਹੋਣਾ ਚਾਹੀਦਾ ਇਨਸਾਨ ਨੂੰ।
ਤੇ ਪਹਿਲਾਂ ਮੈਨੂੰ ਸੁਪਨ ਦੇ ਵਿੱਚ ਸਵਾਮੀ ਜੀ ਨੇ ਆਉਣਾ, ਮੈਂ ਪਾਠ ਉਸ ਦਿਨ ਉਹਨਾਂ ਦਿਨਾਂ 'ਚ ਬਹੁਤ ਕਰਨ ਲੱਗ ਗਿਆ ਸੀਗਾ ਜਦ ਮਤਲਬ ਵੀ ਐਨ ਇੱਕ ਵਾਰ ਜਦੋਂ ਤੁਹਾਨੂੰ ਸੰਸਾਰ ਦੇ ਵਿੱਚ ਚਾਰੇ ਪਾਸੇ ਤੇ ਘੇਰਾ ਘੇਰਾਬੰਦੀ ਹੋ ਜਾਂਦੀ ਹੈ ਜੀ, ਫਿਰ ਜਿਹੜਾ ਅਸਲ ਗੁਰੂ ਹੈ ਤੁਹਾਨੂੰ ਉਹੀ ਬਚਾਉਂਦਾ ਆ ਕੇ।
ਜੈ ਹੋ।
ਤੇ ਮੇਰੇ ਥੋੜ੍ਹੀ ਕਿਸਮਤ ਇੰਨੀ ਵੀ ਥੋੜ੍ਹੀ ਵਧੀਆ ਕਹਿ ਸਕਦਾ ਜੀ ਮੈਂ, ਕਿਉਂਕਿ ਸਵਾਮੀ ਜੀ ਦੇ ਨਾਲ ਮੈਂ ਕਈ ਮੂਵਮੈਂਟਾਂ ਦੇ ਵਿੱਚ ਨਾਲ ਹਾਜ਼ਰ ਰਿਹਾ ਜੀ,
ਔਰ ਨਹੀਂ ਆ।
ਅੱਛਾ ਜੀ।
ਤੇ ਉਹ ਫਿਰ ਤਾਂ ਕਰਕੇ ਉਹ ਫਲੋਅ ਬਣ ਜਾਂਦਾ ਹੈਗਾ। ਮੈਨੂੰ ਇਹ ਲੱਗਦਾ ਵੀ ਸਵਾਮੀ ਜੀ ਨੂੰ ਪਤਾ ਸੀਗਾ ਵੀ ਇਹ ਪੱਤਰਕਾਰ ਬਣਨਗੇ ਇਹ ਬੰਦੇ, ਵੀ ਇਹਨਾਂ ਨੂੰ ਮਤਲਬ ਥੋੜ੍ਹੀ ਜਿਹੀ ਸੋਝੀ ਵਾਲੇ ਸਿਸਟਮ 'ਚ ਰੱਖੀ ਅਨੁਭਵ ਸੀਗਾ, ਕਿਉਂਕਿ ਜਦੋਂ ਗੰਗਾ ਆਈ ਹੈ ਜੀ ਉਸ ਦਿਨ ਸਵਾਮੀ ਜੀ, ਹਾਂ ਦੋ ਵਾਰੀ ਆਈ, ਹਾਂਜੀ।
ਅਨੁਭਵ ਥਾ ਉਹਨਾਂ ਨੂੰ। ਆ ਮੈਨੂੰ ਪਤਾ ਲੱਗਿਆ ਗੰਗਾ ਦੋ ਵਾਰੀ ਆਈ ਹੈ। ਹਾਂਜੀ ਹਾਂਜੀ।
ਜਦੋਂ ਆਹ ਸਤਾਸੀ ਦੇ ਵਿੱਚ ਆਈ ਹੈ ਜੀ, ਸਵਾਮੀ ਜੀ ਢਿੱਲੇ ਹੋ ਜਾਂਦੇ ਸੀਗੇ।
ਅੱਛਾ ਅੱਛਾ ਜੀ।
ਸਵਾਮੀ ਪੂਰੀ ਕੋਈ ਸਿੰਤਾ 'ਚ ਆਉਂਦਾ ਸੀਗਾ ਵੀ ਜਿਹੜੇ ਪੁਸ਼ਕਰ ਰਾਜ ਆ ਉਹ ਵੀ ਆਊਗਾ, ਮਤਲਬ ਗੰਗਾ ਜੀ ਵੀ ਆਉਣਗੇ ਤੇ ਸਾਰੇ ਦੇਵੀ ਦੇਵਤੇ, ਮਤਲਬ ਇੱਦਾਂ ਹੋਏਗਾ।
ਅੱਛਾ ਜੀ।
ਸਾਡੇ ਮਨਾਂ 'ਚ ਹੋ ਗਿਆ ਵੀ ਮਤਲਬ ਹੁਣ ਦੇਖਦੇ ਆ, ਕਿਉਂ ਤੇਰਾਂ ਚੌਦਾਂ ਸਾਲ ਦੀ ਏਜ ਸੀਗੀ ਸਾਡੀ ਵੀ, ਤੇ ਮੈਂ ਕਿਹਾ ਵੀ ਦੇਖਦੇ ਆ ਵੀ ਹੁਣ ਸਵਾਮੀ ਜੀ ਮਤਲਬ ਵੀ ਗੰਗਾ ਨਿਕਲੂਗੀ, ਵੀ ਲੇਡੀ ਮਤਲਬ ਜਿਸ ਤਰ੍ਹਾਂ ਫਿਲਮਾਂ 'ਚ ਆਉਂਦੀ ਗੰਗਾ ਪ੍ਰਗਟ ਹੁੰਦੀ ਹੈ,
ਜੀ ਜੀ।
ਜੀ।
ਵੀ ਇੱਦਾਂ ਆਊਗੀ ਵੀ, ਤੇ ਦੇਖਦੇ। ਮੈਂ ਪਾਪਾ ਜੀ ਨਾਲ ਮਤਲਬ ਮੈਂ ਪਾਪਾ ਜੀ ਨੂੰ ਪਿੱਛੇ ਬਿਠਾਇਆ ਵਾ, ਸਾਈਕਲ ਚਲਾਉਂਦਾ ਆ ਰਿਹਾ ਸੀਗਾ, ਤੇ ਮੇਰੀਆਂ ਸਭ ਥੋੜ੍ਹੀਆਂ ਜ਼ੋਰ ਵਾਲੀਆਂ ਗਤੀਵਿਧੀਆਂ ਜਿਹੀਆਂ ਹੁੰਦੀਆਂ ਸੀਗੀਆਂ, ਸਵਾਮੀ ਜੀ ਨੂੰ ਬੜਾ ਅੱਛਾ ਲੱਗ ਅੱਛਾ ਲੱਗਦਾ ਸੀਗਾ।
ਆਪਣੇ ਫਾਦਰ ਨਾਲ।
ਤੇ ਮੈਂ ਕਿਹਾ ਮੈਂ ਅਸੀਂ ਬਾਊ ਜੀ ਕਹਿੰਦੇ ਹਾਂ
ਸੀ ਮੈਨੂੰ ਤੇ ਮੈਂ ਮੈਨੂੰ ਸੁਭਾਗਿਆ ਜੀ, ਮੈਂ ਉਹਨਾਂ ਨਾਲ ਡਰਾਈਵਿੰਗ ਕਰਕੇ ਹਰਿਦੁਆਰ, ਆਪਣਾ ਹੁਸ਼ਿਆਰਪੁਰ, ਇੱਧਰ ਕਾਫੀ ਘੁੰਮ ਕੇ ਆਇਆ ਜੀ ਕਿਤੇ।
ਹਾਂ
ਫਿਰ ਤਾਂ ਤੁਸੀਂ ਹਰਿਦੁਆਰ ਵੀ ਗਏ ਹੋਣੇ ਉਹਨਾਂ ਨਾਲ।
ਮੌਕਾ ਮਿਲਿਆ। ਹਰਿਦੁਆਰ ਵੀ ਗਏ ਜੀ, ਹਾਂਜੀ ਬਿਲਕੁਲ
ਵਾਹ ਜੀ ਵਾਹ।
ਫੀਏਟ ਕਾਰ ਹੁੰਦੀ ਸੀ ਇਹਨਾਂ ਦੀ, ਫੀਏਟ ਕਾਰ 'ਚ ਲੈ ਕੇ ਜਾਂਦੇ ਸੀਗੇ ਸਵਾਮੀ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਗੁਰੂ ਮਹਾਰਾਜ ਦਾ ਪੂਰਾ ਉੱਪਰ ਹੱਥ ਹੈ ਜੀ।
ਨਹੀਂ ਦੇਖੋ ਜੋ।
ਸਵਾਮੀ ਜੀ ਨੂੰ ਨਾ ਇੱਕ ਮਨੱਕੋ ਦੇ ਉਹ ਬਿਸਕੁਟ ਬੜੇ ਪਸੰਦ ਹੁੰਦੇ ਸੀ।
ਹੂੰ,
ਅੱਛਾ ਜੀ।
ਅਸੀਂ ਸੋਲਨ ਆਏ ਵੇ, ਨਮਕੀਨ ਬਿਸਕੁਟ ਸੋਲਨ ਕਿਤੇ ਨਹੀਂ ਜੀ ਮਿਲੇ, ਤੇ ਸਾਡੇ ਮਨ ਦੀ ਇੱਛਾ ਹੋਈ ਵੀ ਲੈ ਕੇ ਆਉਣੇ।
ਨਮਕੀਨ ਹੁੰਦੇ ਸੀ।
ਸਵਾਮੀ ਕਹਿੰਦੇ ਅੱਛਾ ਆਪ ਚੰਡੀਗੜ੍ਹ ਜਾਓਗੇ? ਤਾਂ ਮਾਂ ਜੀ ਸਵਾਮੀ ਕਹਿੰਦੇ ਅਸੀਂ ਚੰਡੀਗੜ੍ਹ ਤੇ ਲੈ ਕੇ ਆਏ।
ਅੱਛਾ ਜੀ।
ਹਾਂਜੀ ਸਵਾਮੀ ਜੀ ਅਕਸਰ ਨਾ, ਹਾਂ, ਤੁਸੀਂ ਜਦ ਭੋਗ ਦਿੰਦੇ ਸੀ ਨਾ, ਉਹਦੇ 'ਚ ਟੌਫੀ ਮਿਲ ਜਾਂਦੀ ਸੀ।
ਸਿਰਫ ਕਿੰਨੇ ਖਾਣਾ ਕਿੰਨਾ ਹੁੰਦਾ ਉਹਨਾਂ ਨੇ? ਅੱਧਾ ਅੱਧਾ ਕੁ। ਅਹ ਤਾਂ ਉਹੀ ਸਹੀ ਗੱਲ
ਜਦ ਅਕਸਰ ਤਾਂ ਟੌਫੀ ਮਿਲਦੀ ਸੀ, ਇੰਨੇ ਖੁਸ਼ ਹੁੰਦੇ ਤੇ ਵੀ ਕਿਆ ਮਿਲ ਗਿਆ ਸਾਨੂੰ।
ਹਾਂ।
स्वामी जी महाराज जी की जय। ये स्वामी जी कई वर्षों से यहाँ कुराले वाली महाराज जी यहाँ दर्शन के लिए जून महीने में आते थे, तो तब से ये संगत आती है कुराली से और हम कुराली संगत का बहुत बहुत धन्यवाद करते हैं कि बड़े श्रद्धा से यहाँ लोग दर्शन के लिए आते हैं, स्वामी जी का भजन कीर्तन करते हैं और प्रसाद पाते हैं। बहुत अच्छा पूर्ण रूप से भंडारा होता है और लोग बहुत प्रसन्नचित होकर यहाँ से जाते हैं। तो ये हमारा सौभाग्य है कि अपने गुरु महाराज के यहाँ हम भी दर्शन करते हैं और प्रसाद पाते हैं। उनका आशीर्वाद सदा सब पर बना रहे, यही उनकी उनसे प्रार्थना है हमारी। बहुत बहुत धन्यवाद जी। सत श्री अकाल।
ਸ਼ਾਂਤੀ ਤਾਂ ਮਿਲਣੀ ਚਾਹੀਦੀ ਹੈ, ਪਰ ਲੋਕ ਇੱਥੇ ਆਉਂਦੇ ਆ, ਸਵਾਮੀ ਜੀ ਇੱਥੇ ਥੇ ਇੱਕ ਉਹਨਾਂ ਦੀ ਜੋ ਤਪ ਭੂਮੀ ਹੈ ਇਹ, ਉਹਦੇ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ।
ਜਿਵੇਂ ਪਹਾੜਾਂ 'ਚ ਲੁਕ ਲੁਕ ਕੇ ਮਿਲ ਰਹੇ।
ਅਸੀਂ ਤਾਂ ਇੱਕ ਦੋ ਦਿਨ ਨਹੀਂ ਉਰੇ ਰਹਿ ਸਕਦੇ, ਉਹ ਕਿੰਨੇ ਸਾਲ ਰਹੇ ਆ ਦੇਖ ਲਓ।
ਇੱਕ ਰਾਤ ਨਹੀਂ ਜੀ।
ਆਪਾਂ ਨਹੀਂ ਰਹਿ ਸਕਦੇ ਉਰੇ,
ਰਾਣਾ ਜੀ, ਰਾਣਾ ਜੀ, ਰਾਣਾ।
ਲਓ ਜੀ, ਕਰੋ ਇੱਕ ਫੇਰ।
ਆਪਣੇ ਵਾਸਤੇ ਬਹੁਤ ਬੜਾ ਦਿਨ ਹੈ, ਅਸੀਂ ਉਰੇ ਆਏ, ਬਹੁਤ ਬੜਾ ਦਿਨ ਹੈ ਇਹ।
ਆਪਣੇ ਵਾਸਤੇ ਬਾਹਰ।
ਹਾਂਜੀ ਰਾਣਾ ਜੀ।
ਹਾਂਜੀ ਹਾਂਜੀ।
ਹਾਂਜੀ,
ਰਾਣਾ ਜੀ, ਆਪਣਾ ਅਨੁਭਵ ਦੱਸੋ ਕੋਈ, ਸਵਾਮੀ ਦੇ ਆਏ ਇੱਥੇ ਕਿਵੇਂ ਦਾ ਮਹਿਸੂਸ ਹੁੰਦਾ ਆ ਕੇ ਤੇ ਕੀ?
ਦੇਖੋ, ਇਹ ਸੋਲਨ ਦੇ ਸੋਲਨ ਦੇ ਨਾਲ ਦਾ ਲੱਗਦਾ ਪਿੰਡ ਹੈ, ਬੇਰਟੀ ਪਿੰਡ ਹੈ ਜੀ ਇਹ, ਜਿੱਥੇ ਸਵਾਮੀ ਜੀ ਨੇ ਬਾਰਾਂ ਸਾਲ ਤਪੱਸਿਆ ਕਰੀ ਹੈ।
ਜੀ ਜੀ
ਅੱਜ ਆਪਾਂ ਦੇਖ ਰਹੇ ਹਾਂ, ਅੱਜ ਉਹਦੇ ਨਾਲ ਕੋਈ ਦੋ ਤਿੰਨ ਕਿਲੋਮੀਟਰ ਦੇ ਮਕਾਨ ਵੀ ਕੁਝ ਬਣੇ ਨੇ। ਜਦੋਂ ਮਹਾਰਾਜ ਇੱਥੇ ਬੈਠੇ ਨੇ ਤਾਂ ਉਸ ਟਾਈਮ ਤਾਂ ਕੁਝ ਵੀ ਨਹੀਂ ਸੀ ਉਰੇ ਜੀ।
ਹਾਂ ਬਿਲਕੁਲ ਜੀ। ਹੁਣ ਤਾਂ ਗੁਫਾ ਨੂੰ ਰੰਗ ਵੀ ਹੋ ਗਿਆ ਹੈ ਨਾ ਤਾਂ।
ਹੁਣ ਤਾਂ ਗੁਫਾ ਨੂੰ ਰੰਗ ਵੀ ਹੋ ਗਿਆ, ਦਰਵਾਜ਼ੇ ਵੀ ਲੱਗ ਗਏ।
ਹਾਂਜੀ, ਪਹਿਲਾਂ ਪ੍ਰਾਕਿਰਤਿਕ ਸੀਗੀ।
ਉਸ ਟਾਈਮ ਨਾ ਕੋਈ ਦਰਵਾਜ਼ਾ ਲੱਗਿਆ ਵਾ ਸੀ ਉਰੇ, ਸਾਰੀ ਨੈਚੁਰਲ ਗੁਫਾ ਸੀ ਪਹਿਲਾਂ ਜੀ, ਤੇ ਹੁਣ ਵੀ ਗੁਫਾ ਨੈਚੁਰਲ ਸਾਰੀ।
ਹਾਂਜੀ, ਨਹੀਂ ਹਾਂਜੀ, ਬਸ ਅੱਗੇ ਐਡਜਸਟਮੈਂਟ ਕਰ।
ਹਾਂ, ਤੇ ਇਹ ਮਹਾਰਾਜ ਦੀ ਕਿਰਪਾ ਦੇਖੋ, ਅੱਜ ਬਹੁਤ ਸੰਗਤ ਅੱਜ ਦਰਸ਼ਨ ਕਰ ਰਹੀ ਹੈ ਇੱਥੇ, ਤੇ ਅਸੀਂ ਵੀ ਹੁਣ ਉੱਥੋਂ ਆਏ ਹਾਂ, ਤੇ ਬਹੁਤ ਕਿਰਪਾ ਮਹਾਰਾਜ ਦੀ।
ਹੂੰ, ਕਿਆ ਬਾਤ ਹੈ। ਕਿਵੇਂ ਦਾ ਅਨੁਭਵ ਹੋਇਆ ਜਾ ਕੇ ਅੰਦਰ?
ਜਿਹੜਾ ਅਨੁਭਵ ਹੈ ਉਹ ਕੋਈ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੇ ਆਪਾਂ, ਜੋ ਕਿਰਪਾ ਮਹਾਰਾਜ ਦੀ ਉੱਥੇ ਜੀ, ਬਹੁਤ ਆਨੰਦ ਹੈ ਜੀ।
ਕਿਆ ਬਾਤ, ਠੀਕ, ਬਿਲਕੁਲ। ਜਿਹੜਾ ਇਹ ਅ, ਕਿਸੇ ਨੂੰ ਵੀ ਗੱਲ ਕਰ ਲਓ ਤਾਂ ਜਿਹੜਾ ਇਹ ਅਨੁਭਵ ਹੈਗਾ ਸਵਾਮੀ ਦੇ ਉੱਥੇ ਜੋ ਤਪ ਕੀਤਾ ਹੋਇਆ ਹੈਗਾ, ਜੋ ਉੱਥੇ ਅੰਮ੍ਰਿਤ ਵਰਸ਼ਾ ਹੁੰਦੀ ਹੈ ਜਾਂ ਜੋ ਉੱਥੇ ਦਾ ਜਾ ਕੇ ਜੋ ਵਰਤਾਂਤ ਜੋ ਆਪਣੇ ਨਾਲ ਅ, ਅ, ਮਹਿਸੂਸ ਹੁੰਦਾ ਹੈਗਾ, ਇੱਕ ਅਜੀਬ ਸਹਿਰਨ ਤੇ ਇੱਕ ਅਜੀਬ ਜੀ ਅ, ਮਤਲਬ ਸ਼ਾਂਤੀ ਅ, ਇਸ ਸੰਸਾਰ ਦੇ ਵਿੱਚੋਂ ਜਿਹੜੀ ਦੌੜ ਭੱਜ ਹੈ ਅ, ਰਾਣਾ ਜੀ, ਉਹ ਮਤਲਬ ਸਾਰੀ ਉੱਥੇ ਖਤਮ ਹੋ ਜਾਂਦੀ ਜਾ ਕੇ, ਮਤਲਬ ਇੱਕ ਰਿਲੈਕਸੇਸ਼ਨ, ਪੀਸ, ਹੂੰ
ਇਹ ਤਾਂ ਜੀ ਐਸਾ ਸਥਾਨ ਹੈ ਜੀ, ਤੁਸੀਂ ਸੱਚ ਪੁੱਛ ਲਓ, ਇੱਥੇ ਆ ਕੇ ਤਾਂ ਐਂ ਲੱਗਦਾ ਵੀ ਆਪਣਾ ਸੰਸਾਰ ਤੇ ਨਾਲ ਕਨੈਕਸ਼ਨ ਟੁੱਟ ਗਿਆ ਜੀ ਹੁਣ।
ਕਨੈਕਸ਼ਨ ਟੁੱਟ ਗਿਆ, ਬਿਲਕੁਲ ਸਹੀ ਗੱਲ ਹੈ।
ਇੰਨਾ ਉਰੇ ਮੁਲਕੀ ਅਧਿਆਤਮ ਇੰਨੀ ਪਾਵਰ ਮੈਂ ਉਰੇ, ਜਿਹੜੀ ਕਿਤੇ ਹੈ ਹੀ ਨਹੀਂ ਕਿਤੇ ਜੀ।
ਹੂੰ ਤੇ ਸਵਾਮੀ ਜੀ, ਬਿਲਕੁਲ ਜੀ, ਤੇ ਸਵਾਮੀ ਜੀ ਉਹ ਸੁਪਰ ਪਾਵਰ ਸੀਗੇ ਤੇ ਹੁਣ ਵੀ ਹੈ, ਬਿਰਾਜਮਾਨ ਹੈ। ਅ, ਪੰਜ ਭੂਤਕ ਜੋ ਸਰੀਰ ਹੈ ਉਹਨਾਂ ਦਾ, ਉਹ ਪੰਜ ਭੂਤਾਂ ਦੇ ਵਿੱਚ ਹੀ ਅੱਜ ਵੀ ਬਿਰਾਜਮਾਨ ਹੈ। ਭਗਤਾਂ ਨੂੰ ਆਪਣੇ ਗਾਈਡ ਵੀ ਕਰਦੇ ਆ, ਉਹਨਾਂ ਦੇ ਨਾਲ ਅੰਗ ਸੰਗ ਸਹਾਈ ਹੁੰਦੇ, ਉਹਨਾਂ ਦੀਆਂ ਮਨੋਕਾਮਨਾਵਾਂ ਵੀ ਪੂਰੀਆਂ ਕਰਦੇ। ਤੇ ਹੈਪੀ ਜੀ, ਜਿ- ਜਿੱਥੇ ਤੱਕ ਸੁਪਰ ਪਾਵਰ ਦੀ ਸਵਾਮੀ ਜੀ ਦੀ ਮੈਂ ਗੱਲ ਕੀਤੀ ਹੈ, ਕਿਉਂਕਿ ਗੰਗਾ ਦੋ ਵਾਰ ਆਈ ਹੈ, ਇੱਕ ਵਾਰ ਤਾਂ ਚੁਹੱਤਰ ਦੇ ਵਿੱਚ, ਇੱਕ ਵਾਰ ਫਿਰ ਸਤਾਸੀ ਦੇ ਵਿੱਚ, ਹੈ ਨਾ ਜੀ?
ਕਾਕੇ ਵੀ ਤੁਸੀਂ ਤਾਂ ਮੇਰੇ ਨਾਲ ਜਾਣ ਜਾਣਦੇ ਹੋ, ਸਵਾਮੀ ਦੇ ਕਰੀਬੀ ਰਹੇ ਹੋ, ਤੇ ਜਿੰਨਾ ਕੁ ਮੈਨੂੰ ਹੈਗਾ ਜੀ ਅਨੁਭਵ, ਸਵਾਮੀ ਜੀ ਵਰਗਾ ਹੋਣਾ ਮੁਸ਼ਕਲ ਹੈ।
ਨਹੀਂ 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 ਹਾਂਜੀ ਹਾਂਜੀ, ਮੁਸ਼ਕਿਲ ਹੈ
ਜੋ ਸਵਾਮੀ ਜੀ ਜਿੱਥੇ ਤਪ ਕਰਿਆ ਉਹ ਸਥਾਨ ਵੈਸੇ ਹੀ ਤੁਹਾਨੂੰ ਪਵਿੱਤਰ ਹੋ ਗਏ। ਸਾਡੀ ਕੁਰਾਲੀ ਸਾਰੀ ਪਵਿੱਤਰ ਹੋਈ ਹੋਈ ਹੈ।
ਜੀ,
ਜਿੱਥੇ ਜਿੱਥੇ ਉਹਨਾਂ ਨੇ ਪੈਰ ਰੱਖੇ ਆ ਉੱਥੇ ਤੇ ਉਹ ਜਗ੍ਹਾ ਪਵਿੱਤਰ ਹੈ ਜੀ।
ਪਵਿੱਤਰ ਹੈ।
ਤੇ ਅਸੀਂ ਬਹੁਤ ਸੁਭਾਗਿਆ ਸਾਡਾ ਅੱਜ ਵੀ ਅਸੀਂ ਇੱਥੇ ਆਏ ਹਾਂ ਜੀ, ਗੁਫਾ 'ਚ ਮੱਥਾ ਟੇਕਣ ਜਾ ਰਹੇ ਹਾਂ। ਤੇ ਹਾਂਜੀ, ਇਹ ਤਾਂ ਬਿਲਕੁਲ ਸਾਰੇ ਸਵਾਮੀ ਦੇ ਭਗਤ ਹੈ ਜੀ।
ਰਾਣਾ ਜੀ ਮੱਥਾ ਟੇਕ ਕੇ ਆਏ ਆ, ਇਹ ਆਸ਼ੀਰਵਾਦ ਪੂਰਾ ਐਨ ਦੇਖ ਲਓ, ਐਨਰਜੀ ਪੂਰੀ, ਨਾਲੇ ਪਸੀਨਾ ਆਇਆ।
ਰਾਣਾ ਜੀ ਵੀ, ਮੈਂ ਵੀ ਪੁਰਾਣਾ ਭਗਤ ਹੈ ਜੀ।
ਹਾਂ, ਸਹੀ ਗੱਲ ਹੈ ਸਾਰੇ।
ਸਾਰੇ ਸਾਰਿਆਂ ਨੂੰ ਸਵਾਮੀ ਦੀ ਕਿਰਪਾ ਜੀ।
ਹਾਂ ਹਾਂ,
ਵੈਸੇ ਵੀ ਰਾਣਾ ਜੀ ਯਾਰ ਮੈਂ ਇੱਕ ਐਮ ਐਲ ਏ
ਮੋਰ ਸਤਿਗੁਰੂ ਸੋਮਨਾਥ
ਬੋਲ ਸਵਾਮੀ ਜੀ ਮਹਾਰਾਜ
ਜੀ ਬਣੇ ਹੋਏ।
ਆਜ ਕੀ ਜੈ।
ਕੀ ਜੈ।